ਡਾਕਟਰ ਮਨਪ੍ਰੀਤ ਕੌਰ।
ਕੱਲ੍ਹ ਰਾਤ ਇੱਕ ਐਕਸੀਡੈਂਟ ਹੋਇਆ ਸੀ, ਡੈੱਡ ਬੋਡੀ ਆਈਆਂ ਨੇ ਹਸਪਤਾਲ ਦੇ ਵਿੱਚ, ਕੀ ਮਾਮਲਾ ਸੀ?
ਹਾਂਜੀ। ਹਾਂਜੀ, ਦੋ ਪੇਸ਼ੈਂਟਸ ਆਏ ਸੀ ਜਿਹੜੇ ਗੈਸਪਿੰਗ ਸਟੇਜ ਤੇ ਸੀਗੇ, ਬਹੁਤ ਹੀ ਮਤਲਬ ਰਿਵਾਈਵ ਕਰਨ ਵਾਲੀ ਸਟੇਜ ਤੇ ਸੀਗੇ, ਜਿਨ੍ਹਾਂ ਦਾ ਸੀਪੀਆਰ ਕਰਨਾ ਚਾਹੀਦਾ ਸੀਗਾ। ਉਹਨਾਂ ਤੋਂ ਤਿੰਨ ਆਈਆਂ ਸੀਗੀਆਂ, ਉਹਨਾਂ ਤੋਂ ਦੋ ਐਕਸਪਾਇਰ ਹੋਏ ਨੇ।
ਉਹ ਜੇ ਕੀ ਨਾਮ ਸੀ ਉਹਨਾਂ ਦੇ ਜਿਹੜੇ ਐਕਸਪਾਇਰ ਹੋਏ ਨੇ?
ਇੱਕ ਏਸੀਪੀ ਸੰਦੀਪ ਸਿੰਘ ਹੈ ਜੀ, ਇੱਕ ਪਰਮਜੋਤ ਸਿੰਘ ਹੈ, ਉਹਨਾਂ ਦਾ ਗਨਮੈਨ ਸੀਗਾ ਕਿਹਾ ਜਾ ਰਿਹਾ, ਸਾਨੂੰ ਦੱਸਿਆ ਜਾ ਰਿਹਾ, ਤੇ ਇੱਕ ਉਹਨਾਂ ਦਾ ਡਰਾਈਵਰ ਦੱਸਿਆ ਜਾ ਰਿਹਾ ਹੈ, ਨਾਮ ਮੈਨੂੰ ਧਿਆਨ
ਤੇ ਕਿੰਨੀ ਕੁ ਉਮਰ ਹੋਈ ਉਹਨਾਂ ਨੂੰ ਕੁਛ ਹੈ ਆਈਡੀਆ?
ਅੱਛਾ, 30 40 ਕੁ ਸਾਲ ਦੇ ਆਸ-ਪਾਸ।
ਤੇ ਜਿਹੜਾ ਗਨਮੈਨ ਸੀਗਾ, ਉਹਦੀ ਕਿੰਨੀ ਕੁ ਉਮਰ ਹੋਊ?
30 ਕੁ ਦੇ ਆਸ-ਪਾਸ।
ਤੇ ਜਿਹੜਾ ਡਰਾਈਵਰ ਸੀਗਾ ਜਿਹਨੂੰ ਰੈਫਰ ਕੀਤਾ ਗਿਆ, ਕਿੱਥੇ ਕੀਤਾ ਗਿਆ ਜੀ?
ਅਸੀਂ ਤਾਂ ਆਪਣੇ ਵੱਲੋਂ ਲੁਧਿਆਣੇ ਰੈਫਰ ਕੀਤਾ ਜੀ।
ਉਹ ਕਿੰਨਾ ਕੁ ਇੰਜਰਡ ਸੀ ਉਹਦਾ, ਕਿੰਨੇ ਕੁ
ਉਹ ਠੀਕ ਸੀ ਫਿਲਹਾਲ ਕਹਿ ਸਕਦੇ ਹਾਂ, ਬਾਕੀ ਉਹਨਾਂ ਦੀਆਂ ਇਨਵੈਸਟੀਗੇਸ਼ਨ ਹੋਣਗੀਆਂ, ਉਸ ਤੋਂ ਬਾਅਦ ਪਤਾ ਲੱਗੇਗਾ।
ਡੈਡ ਬੋਡੀ ਹਸਪੀਟਲ
ਹਾਂਜੀ, ਬਿਲਕੁਲ।
ਸਰ, ਇੱਕ ਰਾਤ ਰੋਡ ਐਕਸੀਡੈਂਟ ਹੋਇਆ ਜਿਹਦੇ ਵਿੱਚ ਕੁਝ ਬੰਦਿਆਂ ਦੀ ਡੈਥ ਵੀ ਹੋਈ ਹੈ, ਕਿੱਥੇ ਹੋਇਆ, ਕੀ ਘਟਨਾ ਸੀ?
ਇਹ ਸਰ ਰਾਤ 12:30 ਵਜੇ ਦੇ ਕਰੀਬ ਸਾਡੇ ਏਐਸਪੀ ਸਾਹਿਬ ਸੰਦੀਪ ਸਿੰਘ ਚੰਡੀਗੜ੍ਹ ਤੋਂ ਲੁਧਿਆਣੇ ਨੂੰ ਜਾ ਰਹੇ ਸੀ, ਨਾਲ ਉਹਨਾਂ ਦਾ ਸਟਾਫ ਸੀਗਾ, ਗਨਮੈਨ ਸੀਗੇ, ਤੇ ਲੁਧਿਆਣੇ ਸਾਈਡ ਤੋਂ ਇੱਕ ਸਕਾਰਪੀਓ ਕਾਰ ਆਈ ਤੇ ਉਹਨਾਂ ਦੀ ਜਿਹੜੀ ਆਪਸ ਵਿੱਚ ਹੀ ਸਿੱਧੀ ਟੱਕਰ ਹੋ ਗਈ, ਜਿਸ ਨਾਲ ਜਿਹੜੀ ਉਹਨਾਂ ਦੀ ਫੋਰਚੂਨਰ ਗੱਡੀ ਸੀ ਉਹਨੂੰ ਅੱਗ ਵੀ ਲੱਗ ਗਈ ਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਸਾਡੀ ਫੋਰਸ ਹੈ ਜਿਹੜੀ ਮੌਕੇ ਤੇ ਪਹੁੰਚ ਗਈ ਸੀਗੀ, ਫਾਇਰ ਬ੍ਰਿਗੇਡ ਗੱਡੀ ਵੀ ਮੰਗਾ ਕੇ ਉੱਥੇ ਅੱਗ ਤੇ ਕਾਬੂ ਪਾਇਆ ਗਿਆ ਤੇ ਅਨਫੋਰਚੂਨਟਲੀ ਉਹਨਾਂ ਦੀ ਡੈਥ ਹੋ ਗਈ ਹੈ। ਤੇ ਇੱਕ ਮੁੰਡਾ ਗਨਮੈਨ ਆ, ਉਹਦੀ ਡੈਥ ਹੋ ਗਈ ਹੈ।
ਇਹ ਕਿੱਥੇ ਤੈਨਾਤ?
ਇਹ ਲੁਧਿਆਣੇ ਤੈਨਾਤ ਸੀ।
ਹਸਪੀਟਲ ਕਿੰਨੇ ਜਾਣੇ ਸੀਗੇ?
ਇਹ ਤਿੰਨ ਜਣੇ ਸੀਗੇ ਜੀ, ਏਐਸਪੀ ਸਾਹਿਬ ਤੇ ਇੱਕ ਉਹਨਾਂ ਦਾ ਗਨਮੈਨ, ਇੱਕ ਮੁੰਡਾ ਡਰਾਈਵਰ।
ਤੀਜੇ ਦੀ ਹਾਲਾਤ?
ਡਰਾਈਵਰ ਤੇ ਸੱਟਾਂ ਲੱਗੀਆਂ ਤੇ ਗਨਮੈਨ ਤੇ ਏਐਸਪੀ ਸਾਹਿਬ ਦੀ ਡੈਥ ਹੋ ਗਈ।
ਉਹ ਜਿਹੜੀ ਸਕਾਰਪੀਓ ਗੱਡੀ ਦੇ ਜੋ ਬੰਦੇ ਸੀ, ਉਹ ਗ੍ਰਿਫਤਾਰ ਕੀਤੇ ਗਏ?
ਉਹ ਹੈ ਨਹੀਂ ਸੀ ਉੱਥੇ ਜਦੋਂ ਗਏ ਨੇ, ਉਹਦੇ ਨਾਲ ਦੀ ਨਾਲ ਲੋਕਾਂ ਨੇ ਜਿਹੜੇ ਨੇ ਚੱਕ ਲਏ ਨੇ ਉਹ।
ਕੁਛ ਪਤਾ ਲੱਗਿਆ ਗੱਡੀ ਕਿੱਥੇ ਦੀ ਸੀਗੀ ਉਹ?
ਗੱਡੀ ਇਹ ਅੰਮ੍ਰਿਤਸਰ ਇਲਾਕੇ ਦੀ ਹੈ।